ਜਦੋਂ ਆਪ ਤੋਂ ਕੁਝ ਨਾ ਹੋਵੇ ਤਾਂ ਦੂਜਿਆਂ ਦੀ ਬੁਰਾਈ ਕਰਨੀ ਸ਼ੁਰੂ ਕਰ ਦਿਓ। ਤੇ ਇਹ ਬਿਆਨ ਦੱਸ ਦਈਏ ਕਿ ਬੀਬੀ ਜਗਰੂਪ ਕੌਰ ਸੰਧੂ ਦੇ ਵੱਲੋਂ ਦਿੱਤੇ ਜਾ ਰਹੇ ਨੇ। ਇਸਤਰੀ ਵਿੰਗ ਨੇ ਜਿਹੜਾ ਕਿ ਨਵੇਂ ਅਕਾਲੀ ਦਲ ਨੂੰ ਜਵਾਬ ਦਿੱਤਾ ਹੈ ਤੇ ਉਹਨਾਂ ਦਾ ਕਹਿਣਾ ਹੈ ਕਿ ਪਰਮਜੀਤ ਕੌਰ ਲਾਂਡਰਾ ਅਤੇ ਉੱਥੇ ਹੀ ਹੋਰ ਕਈ ਐਸਜੀਪੀਸੀ ਦੇ ਵੱਲੋਂ ਜਿਹੜੇ ਕਿ ਕਿਹਾ ਗਿਆ ਕਿ ਸੁਖਬੀਰ ਸਿੰਘ ਬਾਦਲ ਹੈ ਜਿਹੜਾ ਕਿ ਐਸਜੀਪੀਸੀ ਦੇ ਗੋਲਕ ਦੇ ਜਿਹੜੇ ਕਿ ਪੈਸਿਆਂ ਨੂੰ ਇਸਤੇਮਾਲ ਕਰ ਰਿਹਾ। ਵੱਡੇ ਇਲਜ਼ਾਮਾਂ ਤੋਂ ਬਾਅਦ ਹੁਣ ਉੱਥੇ ਹੀ ਦੱਸ ਦਈਏ ਕਿ ਬਾਦਲ ਧੜਾ ਭੜਕਦਾ ਹੋਇਆ ਨਜ਼ਰ ਆ ਰਿਹਾ ਹੈ। ਇਸਤਰੀ ਵਿੰਗ ਨੇ ਹੁਣ ਕਿਹਾ ਕਿ ਜੇਕਰ ਤੁਹਾਡੇ ਤੋਂ ਨਹੀਂ ਹੁੰਦਾ ਕੁਝ ਤਾਂ ਤੁਸੀਂ ਹੁਣ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਉੱਤੇ ਸਵਾਲ ਚੱਕਣੇ ਸ਼ੁਰੂ ਕਰ ਦਿੱਤੇ ਨੇ ਤੇ ਉੱਥੇ ਹੀ ਦੂਜੇ ਪਾਸੇ ਜਿਹੜੇ ਕਿ ਤਿੱਖੇ ਨਿਸ਼ਾਨੇ ਸਾਧੇ ਜਾ ਰਹੇ ਨੇ। ਹੋਰ ਕੀ ਕੁਝ ਕਹਿਣਾ ਉਹਨਾਂ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਸਰਕਾਰਾਂ ਦੇ ਖਰੀਦੇ ਹੋਏ, ਏਜੰਸੀਆਂ ਦੇ ਖਰੀਦੇ ਹੋਏ ਬੰਦੇ ਬਾਗੀ ਧੜੇ ਵਾਲੇ, ਜਿਨ੍ਹਾਂ ਦੀ ਇੱਕ ਬੀਬੀ ਪਰਮਜੀਤ ਕੌਰ ਲਾਂਡਰਾ, ਉਹਨਾਂ ਨੇ ਕੱਲ੍ਹ ਦੱਸਿਆ ਕਿ ਜਿਹੜੇ ਸਰਦਾਰ ਸੁਖਬੀਰ ਸਿੰਘ ਬਾਦਲ ਆਪਣੇ ਪੰਜਾਬ ਦੇ ਲੋਕਾਂ ਦੀ ਬਾਂਹ ਫੜ ਰਹੇ ਨੇ, ਲੋਕਾਂ ਦੇ ਵਿੱਚ ਵਿਚਰ ਰਹੇ ਨੇ, ਆਪਣੇ ਭੈਣ ਭਰਾਵਾਂ ਨਾਲ ਜੋ ਵੀ ਉਹ ਸਪੋਰਟ ਕਰ ਰਹੇ ਨੇ। ਵੇਖੋ ਜੀ, ਉਹ ਕਹਿੰਦੀ ਕਿ ਸਾਰਾ ਕੁਝ ਹੀ ਸ਼੍ਰੋਮਣੀ ਕਮੇਟੀ ਦੇ ਪੈਸੇ ਨਾਲ ਕਰ ਰਹੇ ਨੇ। ਚਲੋ ਬੀਬੀ ਜੀ, ਮੈਂ ਤੁਹਾਨੂੰ ਬਹੁਤਾ ਜਾਣਦੀ ਤੇ ਨਹੀਂ ਆ ਔਰ ਨਾ ਹੀ ਕਦੀ ਮੈਂ ਤੁਹਾਨੂੰ ਮਿਲੀ ਆ, ਪਰ ਤੁਹਾਡੇ ਵਿਚਾਰ ਸੁਣ ਕੇ ਮਨ ਨੂੰ ਬਹੁਤ ਦੁੱਖ ਹੋਇਆ, ਕਿਉਂਕਿ ਤੁਸੀਂ ਉਹ ਲੋਕ ਜੇ ਜਿਨ੍ਹਾਂ ਨੇ ਰਾਜ ਭਾਗ ਮਾਣੇ ਔਰ ਹਮੇਸ਼ਾ ਹੀ ਜਿਹੜੇ ਆ ਪਾਰਟੀ ਦੀ ਪਿੱਠ ਤੇ ਤੁਸੀਂ ਛੁਰਾ ਮਾਰਦੇ ਰਹੇ ਜੇ। ਇਹ ਰਾਜ ਭਾਗ ਕਰਕੇ ਤੁਸੀਂ ਇਹ ਕੰਮ ਕਰਦੇ ਰਹੇ ਜੇ ਔਰ ਐਂਡ ਤੇ ਜਦੋਂ ਤੁਹਾਨੂੰ ਲੱਗਾ ਕਿ ਪਾਰਟੀ ਤੇ ਥੋੜ੍ਹਾ ਮਾੜਾ ਸਮਾਂ ਆ ਗਿਆ ਵਾ, ਕਿਉਂਕਿ ਉਤਰਾਅ ਚੜ੍ਹਾਅ ਤੇ ਚੱਲਦੇ ਰਹਿੰਦੇ ਨੇ, ਤੁਸੀਂ ਆਪਣਾ ਜਿਹੜਾ ਵੱਖਰਾ ਚੁੱਲ੍ਹਾ ਵਾ ਉਹ ਕਾਇਮ ਕਰ ਲਿਆ। ਸੋ ਮੈਂ ਚਰਨਜੀਤ ਸਿੰਘ ਬਰਾੜ ਨੂੰ ਵੀ ਕਹਿਣਾ ਚਾਹੁੰਦੀ ਹਾਂ ਕਿ ਭਰਾ ਜੀ, ਤੁਸੀਂ ਵੀ ਕੋਈ ਦਾਨ ਪੁੰਨ ਕਰੋ, ਲੋਕਾਂ ਵਿੱਚ ਆਣ ਕੇ ਵਿਚਰੋ, ਕਿਉਂਕਿ ਜਿਹੜਾ ਪੰਜਾਬ ਆ ਇਸ ਟਾਈਮ ਬਹੁਤ ਵੱਡੇ ਸੰਕਟ ਦੇ ਵਿੱਚ ਆ ਔਰ ਮਹਾਰਾਜ ਦੀ ਜਿਹੜੀ ਕਰੋਪੀ ਪਾਣੀ ਦੇ ਰੂਪ ਵਿੱਚ, ਹੜ੍ਹਾਂ ਦੇ ਰੂਪ ਵਿੱਚ ਪੰਜਾਬ ਦੇ ਲੋਕਾਂ ਤੇ ਆਈ ਆ। ਵਾਹਿਗੁਰੂ ਸਰਬੱਤ ਦਾ ਭਲਾ ਕਰਨ। ਇਹੋ ਜਿਹੀਆਂ ਸਿਆਸਤਾਂ ਕਰਨੀਆਂ ਬੰਦ ਕਰ ਦਿਓ, ਕਿਉਂਕਿ ਅਗਰ ਕੁਝ ਕਰ ਸਕਦੇ ਜੇ ਤੇ ਪੰਜਾਬ ਦੇ ਲੋਕਾਂ ਦਾ ਭਲਾ ਕਰੋ, ਕਿਉਂਕਿ ਜਿਹੜੇ ਪੰਜਾਬ ਦੇ ਲੋਕ ਆ ਨਾ, ਉਹ ਸਮਝ ਚੁੱਕੇ ਨੇ ਕਿ ਪੰਜਾਬ ਦਾ ਭਲਾ ਜਿਹੜਾ ਵਾ ਕਿਹੜੀ ਪਾਰਟੀ ਕਰ ਸਕਦੀ ਆ। ਤੁਹਾਡੇ ਕੋਲ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਦਿੱਤੇ ਪੈਸੇ ਜਿਹੜੇ ਆ ਨਾ, ਉਹ ਜਰੇ ਨਹੀਂ ਜਾ ਰਹੇ, ਕਿਉਂਕਿ ਇਹ ਪੈਸੇ ਦੇਣ ਵਾਸਤੇ ਵੀ ਨਾ ਬੜਾ ਵੱਡਾ ਦਿਲ ਚਾਹੀਦਾ ਵਾ। ਔਰ ਤੁਹਾਨੂੰ ਮੈਂ ਵੀ ਦੱਸ ਦੇਣਾ ਚਾਹੁੰਦੀ ਆ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਜੋ ਵੀ ਕਾਰੋਬਾਰ, ਜੋ ਵੀ ਬਿਜ਼ਨਸ ਆ ਨਾ, ਉਹ ਕਿਸੇ ਤੋਂ ਲੁਕਿਆ ਨਹੀਂ ਆ। ਔਰ ਅਗਰ ਉਹ ਉਹਦੇ ਵਿੱਚੋਂ ਉਹ ਆਪਣੇ ਭੈਣ ਭਰਾਵਾਂ ਨੂੰ, ਸਾਡੇ ਕਿਸਾਨ ਭਰਾਵਾਂ ਦੀ ਹੈਲਪ ਕਰ ਰਹੇ ਨੇ ਤੇ ਕੀ ਮਾੜਾ ਕਰ ਰਹੇ ਨੇ? ਤੁਸੀਂ ਸਿਆਸਤ ਕਰਨੀ ਬੰਦ ਕਰ ਦਿਓ। ਜੇ ਕੁਝ ਕਰ ਸਕਦੇ ਜੇ ਤੇ ਪੰਜਾਬ ਦੇ ਲੋਕਾਂ ਦਾ ਭਲਾ ਕਰਨ ਦੀ ਸੋਚੋ, ਕਿਉਂਕਿ ਮੈਂ ਬਹੁਤਾ ਕੁਝ ਨਹੀਂ ਕਹਿਣਾ ਚਾਹੁੰਦੀ, ਕਿਉਂਕਿ ਮੈਂ ਸਿਰਫ ਬੀਬੀ ਲਾਂਡਰਾਂ ਨੂੰ ਇਹ ਦੱਸਣਾ ਚਾਹੁੰਦੀ ਹਾਂ ਕਿ ਅਗਰ ਤੁਸੀਂ ਤਿੰਨ ਬੰਦੇ ਬਹਾ ਕੇ ਤੇ ਮੀਟਿੰਗ ਕਰਕੇ ਕਿਸੇ ਤੇ ਇਲਜ਼ਾਮ ਲਾਓਗੇ, ਤਾਂ ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦੀ ਹਾਂ ਕਿ ਸ਼੍ਰੋਮਣੀ ਅਕਾਲੀ ਦਲ ਦੀਆਂ ਧਾਕੜ ਬੀਬੀਆਂ ਵੀ ਇੱਥੇ ਬੈਠੀਆਂ ਨੇ, ਜਿਹੜੀਆਂ ਤੁਹਾਨੂੰ ਮੂੰਹ ਤੋੜ ਜਵਾਬ ਦੇਣਗੀਆਂ ਤੇ ਦਿੰਦੀਆਂ ਰਹਿਣਗੀਆਂ। ਇੱਕ।